ਠੀਕ ਹੈ, ਕਾਇਮ ਹੈ ਪਾਣੀ ਰਿਓ।
ਕੀ ਨਾਮ ਤੇਰਾ? ਕੀ ਨਾਮ ਹੈ?
ਪਾਣੀ ਆਇਓ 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 ਜਲਦੀ ਮੜਾ ਪਾਣੀ ਲਿਆਓ ਭਾਜੀ, ਪਾਣੀ ਹੈਗਾ ਜੋ। ਪਾਣੀ ਪਾਣੀ ਫੜਿਓ, ਪਾਣੀ ਫੜਿਓ, ਪਾਣੀ ਫੜਿਓ, ਪਾਣੀ।
ਰਬੜ ਲਿਆ।
ਆਇਓ।
ਬੰਦਾ ਕਿੱਥੇ ਗਿਆ? ਬੰਦਾ ਲੱਭੋ ਇਹਦੇ ਨਾਲ ਦੋ ਦੂਜਾ ਬੰਦਾ। ਉਹ ਲਾਈਟ ਕਰੋ ਇਹਨੂੰ।
ਵਾਲੋ ਵਾਲੋ।
ਲਾਈਟ ਲੈ ਪਾਣੀ ਪੀ, ਪਾਣੀ ਪਾਣੀ ਪੀ।
ਐਨ ਕਰੋ ਐ ਲਾਈਟ।
ਇੱਕ ਮਿੰਟ ਰੁਕੋ।
ਲਾਈਟ ਜਗਾ ਵੀਰ, ਲਾਈਟ ਜਗਾ। ਨਹੀਂ ਨਹੀਂ, ਉਹ ਕੋਈ ਨਹੀਂ ਹੁੰਦਾ।
ਓਏ ਇਹਦਾ ਫਸਟ ਏਡ ਵਾਲੀ ਆ ਪੁਲਿਸ।
ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਓਏ MLA ਸਾਹਿਬ ਆ ਮੰਮਾ, ਦੱਸ ਉਹਦੇ।
MLA ਸਾਹਿਬ ਆਪ ਆਏ ਆ। ਪਾਣੀ ਪੀ।
ਠੀਕ ਹੈ, ਕਾਇਮ ਹੈ ਪਾਣੀ ਰਿਓ।
ਕੀ ਨਾਮ ਤੇਰਾ? ਕੀ ਨਾਮ ਹੈ?
ਪਾਣੀ ਆਇਓ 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 ਜਲਦੀ ਮੜਾ ਪਾਣੀ ਲਿਆਓ ਭਾਜੀ, ਪਾਣੀ ਹੈਗਾ ਜੋ। ਪਾਣੀ ਪਾਣੀ ਫੜਿਓ, ਪਾਣੀ ਫੜਿਓ, ਪਾਣੀ ਫੜਿਓ, ਪਾਣੀ।
ਰਬੜ ਲਿਆ।
ਆਇਓ।
ਬੰਦਾ ਕਿੱਥੇ ਗਿਆ? ਬੰਦਾ ਲੱਭੋ ਇਹਦੇ ਨਾਲ ਦੋ ਦੂਜਾ ਬੰਦਾ। ਉਹ ਲਾਈਟ ਕਰੋ ਇਹਨੂੰ।
ਵਾਲੋ ਵਾਲੋ।
ਲਾਈਟ ਲੈ ਪਾਣੀ ਪੀ, ਪਾਣੀ ਪਾਣੀ ਪੀ।
ਐਨ ਕਰੋ ਐ ਲਾਈਟ।
ਇੱਕ ਮਿੰਟ ਰੁਕੋ।
ਲਾਈਟ ਜਗਾ ਵੀਰ, ਲਾਈਟ ਜਗਾ। ਨਹੀਂ ਨਹੀਂ, ਉਹ ਕੋਈ ਨਹੀਂ ਹੁੰਦਾ।
ਓਏ ਇਹਦਾ ਫਸਟ ਏਡ ਵਾਲੀ ਆ ਪੁਲਿਸ।
ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਓਏ MLA ਸਾਹਿਬ ਆ ਮੰਮਾ, ਦੱਸ ਉਹਦੇ।
MLA ਸਾਹਿਬ ਆਪ ਆਏ ਆ। ਪਾਣੀ ਪੀ।
ਠੀਕ ਹੈ, ਕਾਇਮ ਹੈ ਪਾਣੀ ਰਿਓ।
ਕੀ ਨਾਮ ਤੇਰਾ? ਕੀ ਨਾਮ ਹੈ?
ਪਾਣੀ ਆਇਓ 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 ਜਲਦੀ ਮੜਾ ਪਾਣੀ ਲਿਆਓ ਭਾਜੀ, ਪਾਣੀ ਹੈਗਾ ਜੋ। ਪਾਣੀ ਪਾਣੀ ਫੜਿਓ, ਪਾਣੀ ਫੜਿਓ, ਪਾਣੀ ਫੜਿਓ, ਪਾਣੀ।
ਰਬੜ ਲਿਆ।
ਆਇਓ।
ਬੰਦਾ ਕਿੱਥੇ ਗਿਆ? ਬੰਦਾ ਲੱਭੋ ਇਹਦੇ ਨਾਲ ਦੋ ਦੂਜਾ ਬੰਦਾ। ਉਹ ਲਾਈਟ ਕਰੋ ਇਹਨੂੰ।
ਵਾਲੋ ਵਾਲੋ।
ਲਾਈਟ ਲੈ ਪਾਣੀ ਪੀ, ਪਾਣੀ ਪਾਣੀ ਪੀ।
ਐਨ ਕਰੋ ਐ ਲਾਈਟ।
ਇੱਕ ਮਿੰਟ ਰੁਕੋ।
ਲਾਈਟ ਜਗਾ ਵੀਰ, ਲਾਈਟ ਜਗਾ। ਨਹੀਂ ਨਹੀਂ, ਉਹ ਕੋਈ ਨਹੀਂ ਹੁੰਦਾ।
ਓਏ ਇਹਦਾ ਫਸਟ ਏਡ ਵਾਲੀ ਆ ਪੁਲਿਸ।
ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਓਏ MLA ਸਾਹਿਬ ਆ ਮੰਮਾ, ਦੱਸ ਉਹਦੇ।
MLA ਸਾਹਿਬ ਆਪ ਆਏ ਆ। ਪਾਣੀ ਪੀ।
ਠੀਕ ਹੈ, ਕਾਇਮ ਹੈ ਪਾਣੀ ਰਿਓ।
ਕੀ ਨਾਮ ਤੇਰਾ? ਕੀ ਨਾਮ ਹੈ?
ਪਾਣੀ ਆਇਓ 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 ਜਲਦੀ ਮੜਾ ਪਾਣੀ ਲਿਆਓ ਭਾਜੀ, ਪਾਣੀ ਹੈਗਾ ਜੋ। ਪਾਣੀ ਪਾਣੀ ਫੜਿਓ, ਪਾਣੀ ਫੜਿਓ, ਪਾਣੀ ਫੜਿਓ, ਪਾਣੀ।
ਰਬੜ ਲਿਆ।
ਆਇਓ।
ਬੰਦਾ ਕਿੱਥੇ ਗਿਆ? ਬੰਦਾ ਲੱਭੋ ਇਹਦੇ ਨਾਲ ਦੋ ਦੂਜਾ ਬੰਦਾ। ਉਹ ਲਾਈਟ ਕਰੋ ਇਹਨੂੰ।
ਵਾਲੋ ਵਾਲੋ।
ਲਾਈਟ ਲੈ ਪਾਣੀ ਪੀ, ਪਾਣੀ ਪਾਣੀ ਪੀ।
ਐਨ ਕਰੋ ਐ ਲਾਈਟ।
ਇੱਕ ਮਿੰਟ ਰੁਕੋ।
ਲਾਈਟ ਜਗਾ ਵੀਰ, ਲਾਈਟ ਜਗਾ। ਨਹੀਂ ਨਹੀਂ, ਉਹ ਕੋਈ ਨਹੀਂ ਹੁੰਦਾ।
ਓਏ ਇਹਦਾ ਫਸਟ ਏਡ ਵਾਲੀ ਆ ਪੁਲਿਸ।
ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਓਏ MLA ਸਾਹਿਬ ਆ ਮੰਮਾ, ਦੱਸ ਉਹਦੇ।
MLA ਸਾਹਿਬ ਆਪ ਆਏ ਆ। ਪਾਣੀ ਪੀ।